ਜੋ ਗੱਲ ਸਪੀਖਣਾ ਸ਼੍ਰੀਮਤੀ ਅਮਲੀਤ ਕੌਂਡਲ ਮੈਮ ਦੀ ਜਿਹੜੀ ਲੀਡਰਸ਼ਿਪ ਅnder ਖੰਨਾ ਪੁਲਿਸ ਰੈਗੂਲਰਲੀ ਲਗਾਤਾਰ ਜਿਹੜੀ ਹੈ ਕ੍ਰਿਮੀਨਲਸ ਅਗੇਂਸਟ ਤੇ ਕ੍ਰਾਈਮ ਦੇ ਅਗੇਂਸਟ ਪੂਰੀ ਸ਼ਕਤੀ ਨਾਲ ਕਾਰਵਾਈ ਕਰ ਰਹੀ ਹੈ ਇਸੇ ਗੱਡੀ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 13 ਤਰੀਕ ਨੂੰ ਸ਼ਾਮ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਦੋ ਵਿਅਕਤੀ ਅਮਿਤ ਸ਼ਰਮਾ ਤੇ ਪ੍ਰਦੀਪ ਸਿੰਘ ਇਹ ਦੋਨੋਂ ਮਾਛੀਗਾੜਾ ਸਾਹਿਬ ਦੇ ਵਿੱਚ ਆਪਣੇ ਘਰ ਨੂੰ ਵਾਪਸ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਗੱਡੀ ਦੇ ਵਿੱਚ ਤੈਨਾਂ ਨੂੰ ਰਸਤੇ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਘੇਰ ਕੇ ਇਹਨਾਂ ਦੀ ਕੁੱਟਮਾਰ ਕੀਤੀ ਗਈ ਜਿਹਦੇ ਵਿੱਚ ਅਸੀਂ ਮੋਢਲੇ ਤੌਰ ਤੇ 20 ਨੰਬਰ ਮਕਦਮਾ ਥਾਣਾ ਮੱਛੀਵਾੜਾ ਸਾਹਿਬ ਦੇ ਵਿੱਚ 307 ਧਾਰਾ 307 325 ਤੇ ਹੋਰ ਸੈਕਸ਼ਨ ਦੇ ਅੰਦਰ ਮਕਦਮਾ ਦਰਜ ਕੀਤਾ ਸੀ ਇਹਦੇ ਵਿੱਚ ਜਿਹੜੀ ਮੁਦਈ ਅਮਿਤ ਸ਼ਰਮਾ ਦੇ ਵੱਲੋਂ ਮਕਦਮਾ ਦਰਜ ਕਰਾਇਆ ਗਿਆ ਸੀ ਇਹਨੇ ਦੱਸਿਆ ਸੀ ਕਿ ਅਸੀਂ ਮੈਥੇ ਪ੍ਰਦੀਪ ਸਿੰਘ ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਪਣੀ ਗੱਡੀ ਦੇ ਵਿੱਚ ਵਾਪਸ ਜਾ ਰਹੇ ਸੀ ਤਾਂ ਜਸਪ੍ਰੀਤ ਸਿੰਘ ਜਸੂ ਗੁਰਪ੍ਰੀਤ ਸਿੰਘ ਗੋਪੀ ਤੇ ਪੰਛੀ ਨਾਮ ਲੂੰ ਵਿਅਕਤੀਆਂ ਨੇ 인ਨਦ ਦੀ ਘੇਰ ਕੇ ਕੁੱਟਮਾਰ ਕੀਤੀ ਤੇ ਇਹਨਾਂ ਨੂੰ ਜਿਹਦੇ ਵਿੱਚ ਪ੍ਰਦੀਪ ਸਿੰਘ ਕਾਫੀ ਗੰਭੀਰ ਜ਼ਖਮੀ ਹੋ ਗਿਆ ਤੇ ਉਹ ਹੁਣ 40 ਸ ਹਸਪੀਟਲ ਦਾਖਲ ਹੈ ਇਸ ਮਾਮਲੇ ਦੇ ਵਿੱਚ ਅਸੀਂ ਧਾਰਾ 307 ਦੇ 325 14849 ਦੇ ਅੰਦਰ 20 ਨੰਬਰ ਮੁਕੱਦਮਾ ਜਿਹੜਾ 14 ਤਰੀਕ ਨੂੰ 14 ਫਰਵਰੀ ਨੂੰ ਥਾਣਾ ਮਾਚੀਬੜਾ ਸਾਹਿਬ ਦੇ ਵਿੱਚ ਦਰਜ ਕਰ ਲਿਆ ਸੀ ਦਰਾਨੇ ਇਲਾਜ 14 ਤਰੀਕ ਨੂੰ ਸ਼ਾਮ ਨੂੰ ਪ੍ਰਦੀਪ ਸਿੰਘ ਦੀ ਦਰਨੀ ਲੈ 40 ਹਸਪਤਾਲ ਦੇ ਵਿੱਚ ਅਨਫੋਰਚਨਟਲੀ ਡੈਥ ਹੋ ਗਈ ਜਿਹਦੇ ਕਰਕੇ ਅਸੀਂ 15 ਤਰੀਕ ਨੂੰ ਇਸ ਮਾਮਲੇ ਦੇ ਵਿੱਚ ਧਾਰਾ 302 ਦਾ ਵਾਅਦਾ ਕਰ ਲਿਆ ਸੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਖੰਨਾ ਵੱਲੋਂ ਇਸ ਮਾਮਲੇ ਦੀ ਜਿਹੜੀ ਤਫਤੀਸ਼ ਲਈ ਤੇ ਦੋਸ਼ੀਆਂ ਤੇ ਸਖਤ ਕਾਰਵਾਈ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਡੀਐਸਪੀ ਸਮਰਾਲਾ ਸ਼੍ਰੀ ਤਰਲੋਚਨ ਸਿੰਘ ਜੀ ਡੀਐਸਪੀ ਡੀ ਸਾਡੇ ਸੁਖਮਨੀਤ ਰੰਧਾਵਾ ਉਹਨਾਂ ਦੇ ਅੰਡਰ ਵੱਖ-ਵੱਖ ਟੀਮਾਂ ਬਣੀਆਂ ਜਿਦੇ ਵਿੱਚ ਸਾਡੇ ਇੰਚਾਰਜ ਆਏ ਹਨ ਦੀਪ ਸਿੰਘ ਤੇ ਸਾਡੇ ਐਸਐਚਓ ਜਿਹੜੇ ਮਾਛੀਵਾੜਾ ਸਾਹਿਬ ਹੈ ਰਿਸਪੈਕਟਰ ਭਿੰਦਰ ਸਿੰਘ ਉਹ ਵੀ ਸ਼ਾਮਿਲ ਸੀਗੇ ਤੇ ਇਹਨਾਂ ਟੀਮਾਂ ਨੂੰ ਉਦੋਂ ਸਫਲਤਾ ਮਿਲੀ ਜਦੋਂ ਅਸੀਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਜਿਹੜੇ ਦੋ ਤਾਂ ਨਾਮਜ਼ਦ ਦੋਸ਼ੀ ਸੀਗੇ ਜਿਨ੍ਹਾਂ ਤੇ ਬਾਈ ਨੇ ਮੁਕੱਦਮਾ ਸੀਗਾ ਜਸਪ੍ਰੀ ਸਿੰਘ ਜਸੂ ਤੇ ਗੁਰਪ੍ਰੀਤ ਸਿੰਘ ਗੋਪੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਦੌਰਾਨੇ ਤਫ਼ਤੀਸ਼ ਅਸੀਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਜਿਹੜੇ 7 ਦੋਸ਼ੀ ਨਾਮਜ਼ਦ ਕਰ ਚੁੱਕੇ ਆ ਉਹਨਾਂ ਦੇ ਵਿੱਚੋਂ ਅਸੀਂ 4 ਦੋਸ਼ੀ ਜਿਹੜੇ 7 ਨਾਮਜ਼ਦ ਹਨ ਉਹ 4 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਹੁਣ ਤੱਕ ਅਸੀਂ ਟੋਟਲ 6 ਦੋਸ਼ੀ ਗ੍ਰਿਫਤਾਰ ਕਰ ਲਏ ਨੇ ਜਿਨ੍ਹਾਂ ਦੇ ਨਾਮ ਨੇ ਇੱਕ ਜਸਪ੍ਰੀਤ ਸਿੰਘ ਜਸੂ ਹੈ ਜਿਹੜਾ 메ਨ ਦੋਸ਼ੀ ਹੈ ਇਹਦੇ ਘਰੇ ਫੰਕਸ਼ਨ ਸੀਗਾ ਜਿੱਥੋਂ ਇਹਨਾਂ ਦੀ ਜਿਸ ਤੋਂ ਬਾਅਦ ਲੜਾਈ ਝਗੜੇ ਦੇ ਵਿੱਚ ਪ੍ਰਦੀਪ ਸਿੰਘ ਦੀ ਡੈਥ ਹੋਈ ਹੈ ਜਸਪ੍ਰੀਤ ਸਿੰਘ ਜਸੂ ਉਹਦੇ ਨਾਲ ਹੀ ਗੁਰਪ੍ਰੀਤ ਸਿੰਘ ਗੋਪੀ ਇਸ ਤੋਂ ਬਿਨਾ ਅਸ਼ੋਕ ਕੁਮਾਰ ਗगन ਮਾਨ ਤਰਨਦੀਪ ਸਿੰਘ ਲਾਢੀ ਕਬੱਡੀ ਤੇ ਅਰुण ਸੋਮੇ ਟੋਟਲ 6 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਹੁਣ ਜਿਹੜੀ 4 ਦੋਸ਼ੀ ਇਸ ਮੁਕਦਮੇ ਦੇ ਵਿੱਚ ਰਹਿੰਦੇ ਨੇ ਜਿਹੜੇ ਵਿਅਕਤੀ ਦੋਸ਼ੀ ਅਸੀਂ ਗ੍ਰਿਫਤਾਰ ਕਰਕੇ ਤੈਨਾੰਦੋ ਕਿਉਂਕਿ ਅਸੀਂ ਕੱਟਲ ਦੇ ਵਿੱਚ ਯੂਜ਼ ਕੀਤੇ ਹਥਿਆਰ ਤੇ ਇੱਕ ਜਿਹੜੀ ਵਰਨਾ ਗੱਡੀ ਦੇ ਵਿੱਚ ਜਿਹਦੇ ਵਿੱਚ ਇਹ ਸਵਾਰ ਹੋ ਕੇ ਮੌਕੇ ਤੇ ਗਏ ਸੀ ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਬਾਕੀ ਜਿਹੜੇ ਦੋਸ਼ੀ ਰਹੇ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਨੂੰ ਅਸੀਂ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ। ਸਰ ਵਜਾ ਕੀ ਰਹੀ ਹੁਣ ਤੱਕ ਇਹ ਇਨਵੈਸਟੀਗੇਸ਼ਨ ਬਣੀ ਹੈ ਕਿ ਮਰ ਇਹ ਜਿਹੜੇ ਦੋਨੇ ਗੈਂਗਵਾਰ ਵੀ ਕਿਹਾ ਜਾ ਰਿਹਾ ਹੈ ਅਸਲ ਹੈ ਕਿ ਹੁਣ ਤੱਕ ਇਨਵੈਸਟੀਗੇਸ਼ਨ ਕੋਈ ਕੋਈ ਗੈਂਗਵਾਰ ਤਾਂ ਨਹੀਂ ਹੈ ਬਟ ਇਹ ਜਿਹੜੇ ਦੋਹੇ ਜਸਪ੍ਰੀ ਸਿੰਘ ਜਸੂ ਤੇ ਪ੍ਰਦੀਪ ਸਿੰਘ ਇਹਨਾਂ ਦੀ ਆਪਸ ਵਿੱਚ ਕੁਝ ਇਸੇ ਗੱਲ ਨੂੰ ਲੈ ਕੇ ਪਹਿਲਾਂ ਕੋਈ ਖਹਿਵਾ ਜੀ ਹੋਈ ਸੀਗੀ ਤੇ ਇਹਨਾਂ ਦੀ ਆਪਸ 'ਚ ਫ੍ਰਿਕਸ਼ਨ ਚੱਲ ਰਹੀ ਸੀ। ਇਸੇ ਗੱਲ ਤੋਂ ਜਿਹੜਾ ਜਸਪਰੀ ਸਿੰਘ ਜਸੂ ਹੈ ਦੇ ਘਰੇ ਕੁਝ ਹੋਰ ਵਿਅਕਤੀ ਆਏ ਹੋਏ ਸੀਗੇ। ਇਹਦੇ ਘਰੇ ਬਰਥਡੇ ਦਾ ਫੰਕਸ਼ਨ ਸੀਗਾ। ਉੱਥੇ ਇਹਨਾਂ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਿਹੜਾ ਉਹਨੂੰ ਘੇਰ ਕੇ ਉਹਦੀ ਉਹਦਾ ਮਰਡਰ ਕਰਤਾ ਹੈ। ਮਤਲਬ ਇਹ ਕੋਈ ਗੈਂਗਵਾੜ ਦਾ ਨਤੀਜਾ ਨਹੀਂ ਪਰ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਫ੍ਰਿਕਸ਼ਨ ਸੀਗੀ ਇੱਕ ਯੰਗ ਲੜਕੇ ਨੇ ਇਹ ਗਲਤ ਰਾਤ ਤੇ ਚੱਲ ਕੇ ਇਹਨਾਂ ਨੇ ਕ੍ਰਾਈਮ ਨੂੰ ਜਿਹੜਾ ਕ੍ਰਾਈਮ ਨੂੰ ਜਾਂਦੇ ਇਹ ਦੋਸ਼ੀ ਬਾਈ ਪ੍ਰੋਫੈਸ਼ਨਲ ਕੀ ਕੰਮ ਕਰਦੇ ਸੀਗੇ ਜੀ ਜਿਹੜਾ ਜਿਹੜਾ ਮੇਨ ਦੋਸ਼ੀ ਜਸਪ੍ਰੀ ਸਿੰਘ ਦੱਸੂ ਹੈ ਇਹਦੇ ਨਾਲ ਗੁਰਪ੍ਰੀਤ ਗੋਪੀ ਇਹ ਦੋਨੋਂ ਕਰਾਂ ਦੇ ਵਿੱਚ ਜਿਹੜੇ ਵਾਲਪੇਪਰ ਲਾਉਣ ਦਾ ਕੰਮ ਕਰਦੇ ਨੇ ਤੇ ਬਾਕੀ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ ਸਰ ਇਹ ਵੀ ਗੱਲ ਸਾਹਮਣੇ ਆਈ ਸੀ ਕਿਹੜੇ ਪ੍ਰਦੀਪ ਸਿੰਘ ਜੀ ਡੈਥ ਹੋਈ ਹੈ ਉਹ ਵੀ ਕੋਈ ਉਹ ਨਸ਼ਾ ਛਡਾਊ ਕੇਂਦਰ ਚਲਾਉਂਦੇ ਸੀ ਜਾਂ ਉੱਥੇ ਕਿਸੇ ਗੱਲ ਨੂੰ ਲੈ ਕੇ ਕੋਈ ਇਹਨਾਂ ਦੀ ਟਸਲ ਸ਼ੁਰੂ ਹੋਈ ਸੀਗੀ ਜੀ ਦੇਖੋ ਇਹ ਇਹ ਤਾਂ ਸਾਨੂੰ ਜਰੂਰ ਸਾਹਮਣੇ ਆਇਆ ਵੀ ਉਹ ਨਸ਼ਾ ਛਡਾਊ ਕੇਂਦਰ ਚਲਾਉਂਦੇ ਰਹੇ ਨੇ ਪਹਿਲਾਂ ਬਟ ਪੂਰਾ ਜਿਹੜਾ ਹਲੇ ਸਾਡੇ ਦੋਸ਼ੀ ਸਾਡੇ ਕੋਲ ਰਿਮਾਂਡ ਤੇ ਨਹੀਂ 24 ਤਰੀਕ ਤੱਕ ਅਸੀਂ ਇਸ ਮਾਮਲੇ ਨੂੰ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਸਾਡੀ ਜਿਹੜੀਆਂ ਦੋ ਟੀਮਾਂ ਬਣੀਆਂ ਹੋਈਆਂ ਨੇ ਜਿਵੇਂ ਹੋਰ ਹਾਲਾਤ ਕੋ ਦੀ ਇਹਨਾਂ ਦੀ ਕ੍ਰਾਈਮ ਦੀ ਜਿਹੜਾ ਜਸਪ੍ਰੀਤ ਸਿੰਘ ਜਸੂ ਹੈ ਤੇ ਤਿੰਨ ਮੁਕੱਦਮੇ ਨੇ ਲੜਾਈ ਝਗੜੇ ਦੇ ਚੱਕੜੇ ਦੇ ਦਰਜ ਹੋਏ ਨੇ। ਇਸੇ ਤਰ੍ਹਾਂ ਇੱਕ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਹੈ ਉਹ ਤੇ ਵੀ ਇੱਕ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ। ਕਿੰਨੀ ਕੇਜਸ ਆਲੇ ਇਹਨਾਂ ਦੀ? ਇਹ ਸਾਰੇ ਜਿਹੜੇ ਦੋਸ਼ੀ ਨੇ ਇਹ 18 ਤੋਂ ਲੈ ਕੇ 25 ਸਾਲ ਦੀ ਏਜ ਦੇ ਗਰੁੱਪ ਦੇ ਨੇ। ਸਰ ਕਿਹੜੇ ਕਿਹੜੇ ਵੈਪਨ ਯੂਜ਼ ਹੋਏ ਨੇ ਜੀ ਨਾ ਮੈਨੂੰ? ਇਹਦੇ ਵਿੱਚ ਜਿਹੜੀ ਸਾਨੂੰ ਹੁਣ ਤੱਕ ਵੈਪਨ ਦੇ ਕਵਰ ਹੋਏ ਨੇ ਉਹ ਖੰਡਾ ਅਨ ਲੋਹੇ ਦਾ ਖੰਡਾ, ਬਾਸ ਰੋੜਾਂ ਲੋਹੇ ਦੀਆਂ ਇਸ ਤਰ੍ਹਾਂ ਦੇ ਜਿਹੜੇ ਕਿਰਪਾਨ ਇਸ ਅਸਰਿਕਾ ਬਰ ਕਿਤੇ ਟੋਟਲ 4 ਜਿਹੜੇ ਵੈਪਨ ਅਸੀਂ ਹੁਣ ਤੱਕ ਰਿਕਵਰ ਕੀਤੇ ਸਰ ਰਿਮਾਂਡ ਦਾ ਕਿ ਪਸੰਦ ਇਹ ਸਾਡੇ ਕੋਲ ਜਿਹੜੇ 6 ਦੋਸ਼ੀਆਂ ਦੇ ਵਿੱਚੋਂ 5 ਸਾਡੇ ਕੋਲ ਹੁਣ ਪੁਲਿਸ ਰਿਮਾਂਡ ਤੇ ਨੇ ਇੱਕ ਜੁਡੀਸ਼ੀਅਲ ਜਿਹੜੇ ਸਾਰੇ ਰਿਮਾਂਡ ਤੇ 24 ਤਰੀਕ ਤੱਕ ਸਾਡੇ ਕੋਲ ਰਿਮਾਂਡ ਸਰ ਨੈਕਸਟ ਨੈਕਸਟ ਜਿਹੜੀਆਂ ਗ੍ਰਿਫਤਾਰੀਆਂ ਨੇ ਕਿੰਨੇ ਸਮੇਂ ਤੱਕ ਹੋ ਜਾਣਗੀਆਂ ਦੇਖੋ ਇਹ ਇਹਦੇ ਬਾਰੇ ਕੋਈ ਕਮੈਂਟ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਡੀਆਂ ਜਿਹੜੀ ਅਸੀਂ ਪਹਿਲਾਂ ਵੀ ਬੜੇ ਸ਼ਾਰਟ ਟਾਈਮ ਦੇ ਵਿੱਚ ਅਸੀਂ ਪਹਿਲੇ 24 ਘੰਟਿਆਂ ਦੇ ਵਿੱਚ ਹੀ ਦੋ ਦੋਸ਼ੀ ਪੜਲੇ ਸੀਗੇ ਤੇ ਅਸੀਂ ਹੁਣ ਤੱਕ ਜਿਹੜੇ 1 ਹਫਤੇ ਦੇ ਵਿੱਚ ਵਿੱਚ ਅਸੀਂ ਪੰਜ ਜਿਹੜੇ ਮੇਨ ਦੋਸ਼ੀਆਂ ਅਰੈਸਟ ਕਰ ਲਏ ਨੇ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਗ੍ਰਿਫਤਾਰ ਕਰਕੇ ਚਾਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਸਲੱਖਾਂ ਦੇ ਅਮਿਤ ਦੀ ਹਾਲਤ ਕੀ ਹੈ ਜਿਹੜਾ ਦੂਜਾ ਇੰਜਰਡ ਹੋਇਆ ਸੀਗਾ ਉਹ ਖਤਰੇ ਤੋਂ ਬਾਹਰ ਹੈ ਜੀ ਪਰ ਅਦਰਵਾਇਜ਼ ਮਤਲਬ ਉਹਦੀ ਹੁਣ ਉਹ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਪਰ ਉਹਦੇ ਜਿਹੜੀ ਇੱਕ ਫ੍ਰੈਕਚਰ ਹੋਇਆ ਹੋਇਆ ਹੈ ਧੰਨਵਾਦ ਥੈਂਕ ਯੂ